ਦੋਸਤੋ, ਮੈਂ bhupinder SinghChauhan Jassi Pohli. ਇਸ ਟਾਈਮ ਸਾਡੇ ਗੁਰਮੀਤ ਸਿੰਘ ਜੈਲਦਾਰ ਦੀ ਲੜਕੀ ਆਈ ਆ ਕਨੇਡਾ ਤੋਂ।
ਆਪਾਂ ਆ ਗਏ ਗੁਰਮੀਤ ਸਿੰਘ ਜੈਲਦਾਰ ਦੇ ਘਰੋਂ ਤੇ ਗੁਰਮੀਤ ਜੈਲਦਾਰ ਆਇਆ ਦਿੱਲੀਓਂ ਆਪਣੀ ਬੇਟੀ ਨੂੰ ਲੈ ਕੇ, ਜਸ਼ਨ ਨੂੰ।
ਹੋਰ
ਜਸ਼ਨ ਆਪਣੇ ਡੈਡੀ ਨੂੰ ਮਿਲਦੀ ਹੋਈ ਕੁਲਦੀਪ ਸਿੰਘ ਫੌਜੀ ਜੈਲਦਾਰ ਨੂੰ ਤੇ ਆਪਣੀ ਦਾਦੀ ਨੂੰ। ਦਾਦੀ ਨੂੰ ਮਿਲ ਕੇ ਜਸ਼ਨ ਭਾਵੁਕ ਹੋ ਗਈ। ਜਸ਼ਨ ਆਈ ਆ ਭਾਈ ਢਾਈ ਸਾਲਾਂ ਬਾਅਦ ਜੱਸੀ ਪੋਲੀ ਆਪਣੇ ਪਿੰਡ ਤੇ ਆਪਣੀ ਮਾਤਾ ਨੂੰ ਮਿਲਦੀ ਮਨਪ੍ਰੀਤ ਕੌਰ ਨੂੰ। ਵੈਸੇ ਜਸ਼ਨ ਮੇਰੀ ਭੈਣ ਲੱਗਦੀ ਹੈ, ਕਿਉਂਕਿ ਗੁਰਮੀਤ ਜੈਲਦਾਰ ਤੇ ਕੁਲਦੀਪ ਜੈਲਦਾਰ ਮੇਰੇ ਚਾਚੇ ਲੱਗਦੇ ਆ ਤੇ ਇਹ ਕੁੜੀ ਦੀ ਮਾਸੀ ਵੀ ਹੈ ਤੇ ਤਾਈ ਵੀ ਹੈ, ਸਗੀ ਮਾਸੀ ਹੈ। ਜਿਹੜੇ ਇਹ ਗੁਰਮੀਤ ਤੇ ਕੁਲਦੀਪ ਜੈਲਦਾਰ ਆ, ਦੋਨੇ ਇੱਕੋ ਘਰੇ ਵਿਆਹੇ ਆ ਸਗੀਆਂ ਭੈਣਾਂ ਨੂੰ। ਤੇ ਇਹ ਕੁੜੀ ਆਪਣਾ ਜ਼ਿਆਦੇ ਮੋਹ ਆਪਣੇ ਵੱਡੇ ਡੈਡੀ ਗੁਰਮੀਤ ਨੂੰ ਕਰਦੀ ਹੈ। ਨਹੀਂ ਨਹੀਂ, ਕੁਲਦੀਪ ਵੀ ਨਾਰਾਜ਼ ਨਾ ਹੋ ਜੇ, ਆਪਣੇ ਡੈਡੀ ਨੂੰ ਵੀ ਬਹੁਤ ਮੋਹ ਕਰਦੀ ਹੈ। ਤੇ ਬਾਈ ਗੁਰਮੀਤ ਜੈਲਦਾਰ ਹੀ ਲੈ ਕੇ ਆਇਆ ਸੀ। ਇਹ ਕੁੜੀ ਦਾ ਨਾਨਾ ਜੀ ਹੈ ਤੇ ਆਪਣੇ ਨਾਨਾ ਜੀ ਨੂੰ ਮਿਲ ਕੇ ਬਹੁਤ ਖੁਸ਼ ਹੋਈ ਕੁੜੀ।
ਸਤਿ ਸ਼੍ਰੀ ਅਕਾਲ ਗੁੜੀਆ, ਹੋਰ ਠੀਕ ਹੋ? ਹਾਂ,
ਤੇ ਇਹ ਸਾਡਾ ਗੁਆਂਢੀ ਭਾਈ ਪਰਮਿੰਦਰ ਸਿੰਘ ਦੰਦੀਵਾਲ ਹੈ ਤੇ ਇਹ ਸਾਡੀ ਭਾਬੀ ਆ ਸੁਖਜੀਤ ਕੌਰ, ਤੇ ਆਪਣੀ ਭਾਬੀ ਨੂੰ ਮਿਲਦੀ ਹੋਈ।
ਆ ਜਾਓ, ਆ ਜਾਓ ਤੁਸੀਂ ਵੀ ਅੱਗੇ।
ਤੇ ਇਹ ਬਾਈ ਸਾਡਾ ਚਾਚਾ ਜੀ ਦਵਿੰਦਰ ਸਿੰਘ ਪੱਪੂ ਤੇ ਸਾਡਾ ਮਾਮਾ ਜੀ ਹੈ ਤੇ ਸਾਡਾ ਚਾਚਾ ਜੀ ਹੈ ਗੁਰਪ੍ਰੀਤ ਸਿੰਘ ਪਟਵਾਰੀ ਤੇ ਮੇਰਾ ਭਰਾ ਏ ਰਾਜਵੀਰ ਸਿੰਘ ਦੰਦੀਵਾਲ। ਤੇ ਬਾਈ ਸਾਡੇ ਗੁਆਂਢੀਆਂ ਦੇ ਮੁੰਡਾ ਸਾਹਿਬ ਸਿੰਘ ਦਾ ਡਮੀ 'ਚ ਰਹਿੰਦਾ, ਇਹਦਾ ਮੁੰਡੇ ਦਾ ਪਿਓ।
ਹਾਂ,
ਤੇ ਮੇਰੇ ਤਾਂ ਮੰਨ ਲਾ ਵੀ ਇਹ ਭੈਣ ਦਾ ਪੋਤਾ ਲੱਗਦਾ। ਇਹ ਮੁੰਡਾ ਬੜਾ ਸ਼ਰਾਰਤੀ ਹੈ। ਤੇ ਇਹ ਆ ਗੁਰਮੀਤ ਜੈਲਦਾਰ ਮੇਰਾ ਯਾਰ।
ਆ ਜਾਓ, ਆ ਜਾਓ ਟਾਪ।
ਤੇ ਹੁਣ ਚੱਲਦੇ ਹਾਂ ਆਪਾਂ ਘਰੇ ਬਈ, ਚਾਹ ਪਾਣੀ ਪੀਵਾਂਗੇ ਤੇ ਤੁਹਾਨੂੰ ਹੋਰ ਵੀ ਵੀਡੀਓ ਦਿਖਾਵਾਂਗੇ। ਤੇ ਆਪਾਂ ਹਜੇ ਹੋਰ ਵੀ ਕੁਝ ਕਰਨਾ ਹੈ। ਤੇ ਇੱਧਰ ਇਹ ਕੁੜੀ ਦਾ ਨਾਨਾ ਜੀ ਨਾਲ ਮਿਲਾਉਣਾ ਮੈਂ। ਇਹ ਕੁੜੀ ਦਾ ਨਾਨਾ ਜੀ ਹੈ ਤੇ ਆਪਣੀ ਦੋਹਤੀ ਦਾ ਕਨੇਡਾ ਤੋਂ ਆਉਣ ਤੇ ਬਹੁਤ ਖੁਸ਼ ਹੈ।
ਕਿਵੇਂ ਹੋਇਆ ਦੋਤੇ ਨੂੰ ਮਿਲ ਕੇ ਜੀ? ਵਧੀਆ। ਹਾਂ, ਇਹਨਾਂ ਦੀ ਦੋਹਤੀ ਆ ਬਜ਼ੁਰਗਾਂ ਦੀ।
ਤੇ ਹੁਣ ਚੱਲਦੇ ਹਾਂ ਆਪਾਂ ਬਈ ਅੰਦਰ, ਹੁਣ ਪੀਵਾਂਗੇ ਚਾਹ ਪਾਣੀ।
ਆ ਜਾਓ, ਆ ਜਾਓ।
ਤੇ ਚਲੋ ਫਿਰ ਆਪਾਂ ਵੀ ਬਾਰ ਖੋਲੀਏ, ਖੋਲ੍ਹ ਲਿਆ ਬਾਰ ਤੇ ਚੱਲਦੇ ਹਾਂ ਆਪਾਂ।
ਹਾਂ ਹਾਂ ਹਾਂ,
ਤੇ ਭਾਈ ਇਹ ਖੜਾ ਜਸ਼ਨ ਦਾ ਭਾਈ ਤੇ ਸਾਡੀ ਅੰਬੋ ਗੁਰਮੀਤ ਦੀ ਦਾਦੀ ਜੀ, ਗੁਰਮੀਤ ਦੀ ਮਾਤਾ ਜੀ ਤੇ ਜਸ਼ਨ ਦੀ ਦਾਦੀ ਜੀ ਜੈਲਦਾਰਨੀ ਅੰਬੋ ਸਾਡੀ।
ਕਿਵੇਂ ਆ ਫਿਰ? ਹੋਰ ਬਹਿ ਗਏ ਫਿਰ ਠੰਡ 'ਚ ਹੈਂ?
ਤੇ ਆਪਾਂ ਆ ਗਏ ਅੰਦਰ। ਤੇ ਇਹ ਗੁੱਡੀ ਦੇ ਜਸ਼ਨ ਦੇ ਦਾਦਾ ਜੀ ਦਾ ਨਾਂ ਹੈਗਾ ਸਵਰਗਵਾਸੀ ਸਰਦਾਰ ਛੋਟਾ ਸਿੰਘ ਜੈਲਦਾਰ। ਤੇ ਆ ਆ ਗਿਆ ਗੁਰਮੀਤ, ਥੱਕਿਆ ਥਕਾਇਆ ਹੈ ਦਿੱਲੀਓਂ।
ਕਿਵੇਂ ਰਿਹਾ ਸਫ਼ਰ ਫਿਰ? ਹਾਂ,
ਮਿਹਨਤੀ ਬਹੁਤ ਆ ਬੰਦਾ ਬਾਈ, ਮੰਨਣ ਵਾਲੀ ਗੱਲ ਹੈ। ਹੁਣ ਭਲਾਂ ਦੀ ਬੰਬੇ ਨੂੰ ਲੈ ਜਾ ਇਹਨੂੰ, ਤਿਆਰ ਹੈ।
ਅੱਛਾ, ਹੈਂ,
ਵੈਸੇ ਜਾਣਾ ਬਠਿੰਡੇ, ਗੱਲ ਦੱਸਦਾ, ਬਹੁਤ ਮਿਹਨਤੀ ਹੈ ਬੰਦਾ।
ਕਿੰਨੇ ਚਿਰ ਚ ਆ ਗਏ?
ਤੇ ਹੁਣ ਆਪਾਂ ਕੱਟਾਂਗੇ।
ਕੇਕ ਜਸ਼ਨ ਦੀ ਪਿੰਡ ਆਉਣ ਦੀ ਖੁਸ਼ੀ ਦੇ ਵਿੱਚ। ਤੇ ਆ ਆ ਗਿਆ ਬਾਈ ਕੁਲਦੀਪ, ਜਸ਼ਨ ਦਾ ਡੈਡੀ। ਤੇ ਇਹ ਆ ਜਸ਼ਨ ਦਾ ਡੈਡੀ। ਤੇ ਜਸ਼ਨ ਕੱਟ ਕੇ ਕੇਕ ਕੱਟਦੀ ਹੋਈ ਸਾਡੀ ਭੈਣ।
ਆਇਆ ਆਇਆ ਕੇਕ ਕਟਾ ਦੇ ਭੂਜੀ ਨਾਲ।
ਇਹ ਮੇਰੀ ਭੈਣ ਲੱਗਦੀ ਹੈ, ਕਿਉਂਕਿ ਗੁਰਮੀਤ ਤੇ ਕੁਲਦੀਪ ਮੇਰੇ ਚਾਚਿਆਂ ਦੀ ਥਾਂ ਤੇ ਲੱਗਦੀ ਹੈ। ਤੇ ਵੈਸੇ ਕੁਲਦੀਪ ਤਾਂ ਮੇਰੇ ਨਾਲ ਪੜ੍ਹਿਆ ਹੋਇਆ ਹੈ, ਗੁਰਮੀਤ ਮੈਥੋਂ ਵੱਡਾ ਹੈ। ਤੇ ਕਿਉਂਕਿ ਇਹ ਵਿਆਹ ਹੀ ਛੋਟੇ ਛੋਟੇ ਦਿੱਤੇ ਸੀ ਤੇ ਤਾਂ ਜੋ ਇਹਨਾਂ ਦੇ ਬੱਚੇ ਐਡੇ ਐਡੇ ਹੋ ਗਏ। ਤੇ ਇਹ ਆਪਣਾ ਆਂਢ ਗੁਆਂਢ ਖੜਾ। ਤੇ ਇਹ ਆ ਗੁਰਮੀਤ ਜੈਲਦਾਰ ਆਪਣੀ ਬੇਟੀ ਦੇ ਮਿੱਠਾ ਕਰਾਉਂਦੇ ਹੋਏ ਕੇਕ ਖਵਾ ਕੇ ਮੂੰਹ। ਤੇ ਇਹ ਪਰਿਵਾਰ ਦੇ ਮੈਂਬਰ ਆ ਬਾਈ ਸਾਰੇ।
ਬਾਈ
ਬੇਟੀ ਆਉਣ ਦੀ ਖੁਸ਼ੀ ਮਨਾ ਰਿਹਾ ਸਾਰੇ, ਬਹੁਤ ਖੁਸ਼ੀ ਆ। ਹੋਵੇ ਵੀ ਕਿਉਂ ਨਾ ਭਾਈ, ਧੀ ਬਲੈਤੋਂ ਆਈ ਆ। ਤੇ ਇਹ ਕੁੜੀ ਦਾ ਭਰਾ ਹੈ ਬਾਈ, ਇਹ ਮਾਮੇ ਦਾ ਲੜਕਾ ਉਰਲੇ ਪਾਸੇ ਬੈਠਾ, ਉਹ ਵੀ ਭਰਾ ਹੈ।
ਇੱਧਰ ਝਾਕ ਪੁੱਤ,
ਆ ਆ ਗਿਆ ਸ਼ਰਾਰਤੀ ਬੱਚਾ ਫੇਰ ਜਸ਼ਨ ਕੋਲੇ, ਬਹੁਤ ਸ਼ਰਾਰਤੀ ਬੱਚਾ ਹੈ।
ਸ਼ਰਾਰਤੀ ਬੱਚਾ ਇਹ।
ਹੂੰ ਤੇ ਕੁੜੀ ਦੀ ਦਾਦੀ ਆ ਗਈ। ਅਸੀਂ ਤਾਂ ਅੰਬੋ ਜੈਲਦਾਰ ਨਹੀਂ ਕਹਿੰਦੇ ਹੁੰਦੇ ਆ, ਕਿਉਂਕਿ ਸਾਡਾ ਘਰ ਇਹਨਾਂ ਦੇ ਘਰ ਕੋਲੇ, ਪੁਰਾਣਾ ਘਰ ਇੱਥੇ ਹੀ ਸੀ ਸਾਰਾ, ਸਾਡਾ ਗਵਾੜ ਸੀ ਇੱਥੇ। ਤੇ ਅਸੀਂ ਤਾਂ ਅੰਬੋ ਜੈਲਦਾਰ ਨਹੀਂ ਕਹਿੰਦੇ ਹੁੰਦੇ ਆ, ਕਿਉਂਕਿ ਅੰਬੋ ਸਾਡੀ ਜੈਲਦਾਰਾਂ ਦੀ ਨੂੰਹ ਹੈ।
ਨਾ ਨਾ ਬਸ।
ਤੇ ਇਹ ਗੁੜੀਆ ਭਾਈ ਸਾਡੇ ਸਾਹਿਬ ਸਿੰਘ ਦੀ ਹੈ, ਮੇਰੀ ਭੈਣ ਲੱਗਦੀ ਹੈ, ਉਹਨਾਂ ਦੀ ਪੋਤੀ ਹੈ ਇਹ। ਤੇ ਸਾਰੇ ਦੇਖ ਰਹੇ ਹਾਂ ਅਸੀਂ ਕੇਕ ਕੱਟਦੇ ਹੋਏ। ਇਹ ਜਸ਼ਨ ਦੀ ਮੰਮੀ ਆ ਮਨਪ੍ਰੀਤ ਕੌਰ, ਤੇ ਇੱਧਰ ਜਸ਼ਨ ਦੀ ਮਾਸੀ ਹੈ ਜਸਪ੍ਰੀਤ ਕੌਰ। ਤੇ ਇਹ ਆ ਚਾਚਾ ਜੀ ਜਸ਼ਨ ਦੇ ਪੀਤੂ। ਤੇ ਇਹ ਆ ਜਸ਼ਨ ਦੀ ਭਾਈ ਸਹੇਲੀ ਵੀ ਹੈ ਤੇ ਸਾਡੇ ਗੁਆਂਢੀਆਂ ਦੀ ਕੁੜੀ ਵੀ ਹੈ। ਤੇ ਜਸ਼ਨ ਦੀ ਵੱਡੀ ਦਾਦੀ ਦੀ ਆ ਗਈ ਜਸ਼ਨ ਦੀ। ਇਹ ਜਸ਼ਨ ਦੇ ਨਾਲ ਜੋ ਕੇਕ ਖਵਾ ਰਹੀ ਹੈ ਜਸ਼ਨ ਨੂੰ, ਇਹ ਬੜੀ ਵੱਡੀ ਦਾਦੀ ਜੀ ਹੈ। ਤੇ ਸਾਡਾ ਭਾਈ ਪਰਿਵਾਰ ਖੜਾ ਇੱਧਰ ਸਾਰਾ। ਪੀਤੂ ਬੈਠਾ ਮੌਜ ਨਾਲ। ਤੇ ਇਹ ਆ ਗਿਆ ਭਾਈ ਗੁਰਮੀਤ ਜੈਲਦਾਰ ਦਾ ਵੱਡਾ ਲੜਕਾ, ਜਸ਼ਨ ਦਾ ਭਰਾ।
ਮੈਂ ਰਹਿ ਖੜ ਜਾ ਕੇ ਮੈਨੂੰ ਬਾਵਾ ਕਿਰਾਂ ਪਿਆਰ ਜਿਹਾ ਵਧਾਈ ਗਿਆ ਉਹਨੂੰ।
ਤੇ ਗੁਰਪ੍ਰੀਤ ਆ ਭਾਈ, ਗੁਰਪ੍ਰੀਤ ਜਸ਼ਨ ਦੇ ਮਾਮੇ ਦਾ ਲੜਕਾ। ਤੇ ਇਹਦੇ ਮਾਮੇ ਦਾ ਲੜਕਾ ਭਾਈ ਹੈ ਤਾਂ ਇਹ ਜਸ਼ਨ ਤੋਂ ਛੋਟਾ, ਪਰ ਖਾਂਦਾ ਪੀਂਦਾ ਵਾਲਾ ਮੁੰਡਾ, ਤਾਂ ਜੋ ਬਾਹਲਾ ਨਰੋਆ ਜਿਹਾ ਹੋਇਆ ਪਿਆ।
ਆਪਾਂ ਭਾਈ ਇਹਨੂੰ ਕੀ ਆਖੀਏ, ਆਪਾਂ ਤਾਂ ਬਹੁਤ weight ਵਧਾ ਵਧਾ ਲਿਆ ਛੇ ਮਹੀਨਿਆਂ 'ਚ, ਦਸ ਪੰਦਰਾਂ ਪੰਦਰਾਂ ਕਿਲੋ weight ਵਧਾਈ ਬੈਠੇ ਆਪਾਂ ਤਾਂ।
ਇਧਰ ਆ ਓਏ।
ਇਹ ਆ ਗਿਆ ਸ਼ਰਾਰਤੀ ਬੱਚਾ ਫੇਰ।
ਅਨੰਤ ਵੀਰ।
ਇਹ ਬਹੁਤ ਪਿਆਰਾ ਬੱਚਾ ਭਾਈ ਸਾਡਾ, ਇਹ ਸਾਰੇ ਆਂਢ ਗੁਆਂਢ ਦਾ ਜੀ ਲਵਾਈ ਰੱਖਦਾ। ਇਹ ਭਾਈ ਜਸ਼ਨ ਦੀ ਭਾਬੀ ਦੀ ਹੈ ਤੇ ਸਾਡੀ ਤਾਂ ਇਹ ਲੜਕੀ ਲੱਗੀ, ਕਿਉਂਕਿ ਮੇਰੀ ਤਾਂ ਇਹ ਭੈਣ ਦੀ ਨੂੰਹ ਹੈ, ਜੋ ਸਾਡਾ ਭਾਂਜਾ ਸਾਹਿਬ ਸਿੰਘ ਉਹਨਾਂ ਦੇ ਘਰੋਂ ਆ ਤੇ ਇਹ ਉਹਨਾਂ ਦਾ ਲੜਕਾ ਸਾਹਿਬ ਸਿੰਘ ਦਾ ਛੋਟਾ ਜਿਹਾ, ਇਹ ਸ਼ਰਾਰਤੀ ਜਿਹਾ ਬੱਚਾ ਜੋ
ਅੱਜ ਉਹ ਹੈ ਨਹੀਂਗਾ। ਹੈਪੀ ਉਹ ਉਹ ਕੇਕ ਤਾਂ ਖਵਾਓ ਮੈਨੂੰ।
ਕੌਣ ਆ ਦੂਜਾ?
ਤੇ ਅੰਬੋ ਜੈਲਦਾਰ
ਕਿੱਧਰ ਗਿਆ? ਸਕੂਲ ਗਿਆ ਹੋਊਗਾ ਨਾ।
ਤੇ ਹੁਣ ਆ ਗਈ ਜਸ਼ਨ ਦੀ ਤਾਈ ਜੀ।
ਬਾਈ ਆਪ ਰਹਿ ਗਏ।
ਜਸ਼ਨ ਦੀ ਤਾਈ ਜੀ ਤੇ ਮੇਰੀ ਇਹ ਚਾਚੀ ਜੀ ਹੈ। ਸਾਡੇ ਚਾਚਾ ਜੀ ਹੈ ਦਵਿੰਦਰ ਸਿੰਘ ਦੰਦੀਵਾਲ, ਪੱਪੂ ਕਹਿੰਦੇ ਆ, ਉਹਨਾਂ ਦੇ ਘਰੋਂ ਆ ਸਾਡੀ ਚਾਚੀ ਜੀ।
ਬੀਬੀ ਦੇ।
ਤੇ ਸ਼ਰਾਰਤੀ ਬੱਚਾ ਦੇਖੀ ਜਾਂਦਾ ਵੀ ਮੈਂ ਹੋਰ ਖਾਵਾਂ, ਜੀਭਾਂ ਮਾਰੀ ਜਾਂਦਾ, ਦੇਖੀ ਕਿਵੇਂ ਮਾਰਦਾ ਜੀਭਾਂ ਤਾਂ ਦੇਖੋ, ਨਾਲੇ ਪੈਰ ਹਿਲਾਉਂਦਾ, ਅੰਬੋ ਹੱਸੀ ਜਾਂਦੀ ਹੈ।
ਦਿਓ ਮਾਤਾ।
ਇਹ ਸ਼ਰਾਰਤੀ ਬੱਚਾ ਤਾਂ ਭਾਈ ਜੀ ਲਵਾਈ ਰੱਖਦਾ ਸਾਡੇ ਸਾਰੇ ਗਵਾਂਢ ਦਾ। ਫੇਰ ਫੇਰ ਆ ਗਿਆ, ਆ ਆ ਗਿਆ ਮੈਂ ਬਾਈ। ਲੋਕ ਕਹਿੰਦੇ ਆ ਭੁਪਿੰਦਰ ਤੇਰਾ weight ਵੱਧ ਗਿਆ, ਤੇ ਮੈਂ ਭਾਈ ਛੇ ਮਹੀਨੇ ਬਿਮਾਰ ਰਿਹਾ, ਪੰਦਰਾਂ ਕਿੱਲੋ ਵਾਂਗੂ weight ਵੱਧ ਗਿਆ ਸੀ ਆਪਣਾ ਨੱਬੇ ਤੋਂ, ਹੁਣ ਇੱਕ ਕੁਇੰਟਲ ਪੰਜ ਕਿਲੋ weight ਹੋ ਗਿਆ, ਤੇ ਪਰ ਘਟਾ ਦਿਆਂਗੇ ਆਪਾਂ ਮਹੀਨੇ 'ਚ ਹੀ। ਤੇ ਕਈ ਕਹਿੰਦੇ ਤਾਂ ਇੱਥੋਂ ਨਹੀਂ weight ਘਟਦਾ, ਮੈਂ ਛੱਡਿਆ ਕਰ, ਆਪਾਂ ਜਿਹੜੀ ਚੀਜ਼ ਦੇ ਪਿੱਛੇ ਪੈ ਜਾਈਏ ਫਿਰ ਉਹ ਛੱਡ ਕੇ ਹਟੀ ਦੀ ਆਪਾਂ। ਤੇ ਇਹ ਭਾਈ ਜਿਹੜਾ ਹੁਣ ਲੜਕਾ ਪਹਿਲਾਂ ਗਿਆ, ਇਹ ਜਸ਼ਨ ਦਾ ਭਰਾ ਸੀ ਬਰਿੰਦਰ ਸਿੰਘ ਤੇ ਗੁਰਮੀਤ ਸਿੰਘ ਜੈਲਦਾਰ, ਇਹ ਜਸ਼ਨ ਦਾ ਚਾਚਾ ਜੀ ਹੈ।
ਬਹਿ ਜਾ, ਆ ਜਾ। ਬਹਿ ਜਾ, ਬਹਿ ਜਾ, ਚੱਲ ਬਸ ਬਹੁਤ।
ਤੇ।